ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੀ ਰਾਜਨੀਤੀ ਦੇ ਵਿੱਚ ਹੋਇਆ ਅੱਜ ਵੱਡਾ ਬਦਲਾਅ। ਪੰਜਾਬ ਦੇ ਵਿੱਚ ਇੱਕ ਹੋਰ ਖੇਤਰੀ ਪਾਰਟੀ ਦਾ ਹੋਇਆ ਜਨਮ। ਸ਼੍ਰੋਮਣੀ AkaliDal ਨਵੀਂ ਪਾਰਟੀ ਜਿਸ ਦਾ ਗਠਨ ਹੋ ਗਿਆ ਹੈ, ਅੱਜ ਉਸ ਦਾ ਪ੍ਰਧਾਨ ਚੁਣ ਲਿਆ ਗਿਆ, ਜੋ AkaliDal ਬਾਦਲ ਲਈ ਬਹੁਤ ਵੱਡੀ ਮੁਸੀਬਤ ਖੜੀ ਹੋ ਗਈ ਹੈ, ਚਿੰਤਾ ਹੋ ਗਈ ਹੈ ਸੁਖਬੀਰ ਸਿੰਘ ਬਾਦਲ ਨੂੰ। ਹੁਣ AkaliDal ਬਾਦਲ ਤੇ AkaliDal ਨਵਾਂ ਜੋ ਆਪਸ ਦੇ ਵਿੱਚ ਇਕੱਠੇ ਹੋ ਸਕਣਗੇ ਜਾਂ ਨਹੀਂ। ਦੂਸਰੇ ਪਾਸੇ ਕੁਝ ਪਾਰਟੀਆਂ ਨੇ ਅੱਜ ਇਸ ਨਵੀਂ ਬਣੀ ਪਾਰਟੀ ਵਿੱਚ ਵੀ ਮਰਜ ਕਰ ਲਿਆ ਹੈ, ਜੋ 1920 AkaliDal ਤੇ ਇਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦਾ ਵਾਰਸ ਪੰਜਾਬ AkaliDal ਵੀ ਉਹ ਸ਼ਾਮਲ ਹੋ ਜਾਵੇਗਾ, ਜਿਸ ਤੋਂ ਪਹਿਲਾਂ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਨ ਤੋਂ ਬਾਅਦ ਵੱਡੇ ਐਲਾਨ ਕਰ ਦਿੱਤੇ ਨੇ ਪੰਜਾਬ ਲਈ ਔਰ ਪੰਜਾਬ ਦੀ ਰਾਜਨੀਤੀ ਲਈ। ਗਿਆਨੀ ਹਰਪ੍ਰੀਤ ਸਿੰਘ ਨੇ ਪੰਜਾਬ ਦੀ ਰਾਜਧਾਨੀ ਬਦਲਣ ਵਾਸਤੇ, ਪੰਜਾਬ ਦੀ ਲੈਂਡ ਪੂਲਿੰਗ ਨੀਤੀ ਵਾਸਤੇ, ਪੰਜਾਬ ਦੇ ਪਾਣੀਆਂ ਵਾਸਤੇ ਔਰ ਪੰਜਾਬ ਦੇ ਨੌਜਵਾਨਾਂ ਵਾਸਤੇ ਜੋ ਅੱਜ ਵੱਡੇ ਬਦਲਾਅ ਕੀਤੇ ਨੇ, ਵੱਡੇ ਐਲਾਨ ਕੀਤੇ ਨੇ। 2027 ਦੇ ਵਿੱਚ AkaliDal ਸਰਕਾਰ ਬਣੇਗੀ ਤਾਂ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਵਾਂਗੇ, ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਨਜ਼ਰ ਆਵੇਗਾ। ਸੋ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਜਿਹੜੇ ਐਲਾਨ ਕੀਤੇ ਗਏ ਨੇ, ਅਸੀਂ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਔਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਰ ਕਿਹੜੇ ਸਹਿਯੋਗੀ ਨੇ ਜਿਨ੍ਹਾਂ ਨੂੰ ਇਸ ਪਾਰਟੀ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਜੋ ਸਾਰੀ ਸਿੱਖ ਪੰਥਕ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ, ਸੋ ਪੰਜਾਬ ਦੇ ਵਿੱਚ AkaliDal ਦੀ ਪੁਨਰ ਸੁਰਜੀਤੀ ਨੂੰ ਜੋ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ, ਜਿਸ ਵਿੱਚ ਖੁਦ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ ਦਮਦਮਾ ਸਾਹਿਬ ਦੇ ਜੋ ਜਥੇਦਾਰ ਸੀਗੇ ਔਰ ਇਸ ਦੇ ਨਾਲ ਹੀ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਜਿਨ੍ਹਾਂ ਨੇ AkaliDal ਦੀ ਲੀਡਰਸ਼ਿਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੁਲਾ ਕੇ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਸੀ ਔਰ ਉਸ ਸਮੇਂ AkaliDal ਦਾ ਜੋ ਸਾਰਾ ਢਾਂਚਾ ਸੀ, ਉਸ ਨੂੰ ਭੰਗ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਖੁਦ ਇਹ ਐਲਾਨ ਕੀਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹ ਕੇ ਕਿ AkaliDal ਦੀ ਸੁਰਜੀਤੀ ਲਈ ਨਵੀਂ ਚੋਣ ਕੀਤੀ ਜਾਵੇ, ਨਵੀਂ ਭਰਤੀ ਕੀਤੀ ਜਾਵੇ, AkaliDal ਦੇ ਪ੍ਰਧਾਨ ਦੀ ਨਵੀਂ ਚੋਣ ਕੀਤੀ ਜਾਵੇ। ਸੋ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਨਹੀਂ ਪਤਾ ਸੀ ਉਸ ਸਮੇਂ ਕਿ ਸਾਰੀ ਵਾਗਡੋਰ ਉਹਨਾਂ ਦੇ ਸਿਰ ਦੇ ਉੱਪਰ ਆ ਜਾਵੇਗੀ, ਉਹ ਖੁਦ AkaliDal ਦੇ ਪ੍ਰਧਾਨ ਬਣ ਜਾਣਗੇ। ਸੋ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਭਾਵੁਕ ਹੁੰਦਿਆਂ ਹੋਇਆਂ ਜੋ ਵੱਡੇ ਐਲਾਨ ਕੀਤੇ ਨੇ ਕਿ ਜਿਸ ਤਰ੍ਹਾਂ ਅੱਜ ਪੰਜਾਬ ਦੇ ਸਿੱਖ ਪੰਥ ਦੇ ਵਿੱਚ ਅੱਜ ਜ਼ਿੰਮੇਵਾਰੀ ਦਿੱਤੀ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਔਰ ਅੱਜ ਸੁਖਬੀਰ ਸਿੰਘ ਬਾਦਲ ਸਿਰ ਦੇ ਉੱਪਰ ਬਿਠਾ ਦਿੱਤਾ ਹੈ ਪੰਜਾਬ ਦੇ ਜੋ ਪੰਥਕ ਸੋਚ ਵਾਲੇ ਲੋਕਾਂ ਨੇ। ਸੋ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਪੈਰਾਂ ਵਿੱਚ ਬੈਠੇ ਸੀ ਸੁਖਬੀਰ ਸਿੰਘ ਬਾਦਲ ਦੇ, ਅੱਜ ਉਹ ਸੁਖਬੀਰ ਸਿੰਘ ਬਾਦਲ ਦੇ ਸਿਰ ਉੱਪਰ ਬੈਠ ਗਏ ਨੇ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਪੰਜ ਮੈਂਬਰੀ ਕਮੇਟੀ ਨੇ ਇਹ ਭਰਤੀ ਕੀਤੀ, ਜਿਸ ਵਿੱਚ ਪਹਿਲੀ ਮੈਂਬਰਸ਼ਿਪ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਲਈ ਸੀ, ਪਹਿਲਾ ਫਾਰਮ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਭਰਿਆ ਗਿਆ ਸੀ। ਸੋ 2 ਦਸੰਬਰ 2024 ਨੂੰ ਜਾਰੀ ਹੋਏ ਹੁਕਮਨਾਮੇ ਦੇ ਮੁਤਾਬਕ AkaliDal ਦੀ ਇਹ ਨਵੀਂ ਭਰਤੀ ਪੁਨਰਗਠਨ ਲਈ ਇਹ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਸੱਤ ਮੈਂਬਰਾਂ ਦਾ ਨਾਂ ਐਲਾਨੇ ਸੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ। ਸੋ ਜਿਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਸਾਬਕਾ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਿਰਪਾਲ ਸਿੰਘ ਬਡੂੰਗਰ, ਮੌਜੂਦਾ ਜਿਹੜੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਉਸ ਦੇ ਨਾਲ AkaliDal ਤੋਂ ਅਲੱਗ ਹੋਏ ਜਿਹੜੇ ਉਹ ਲੀਡਰ ਸੀ ਸੰਤ ਸਿੰਘ ਉਮੇਦਪੁਰੀ, ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਇਯਾਲੀ ਤੇ ਜਿਹੜੇ ਕਿ ਸ਼ਹੀਦ ਹੋਏ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਉਹਨਾਂ ਦੇ ਸਾਥੀ ਭਾਈ ਅਮਰੀਕ ਸਿੰਘ, ਉਹਨਾਂ ਦੀ ਸੁਪੁੱਤਰੀ ਸਤਵੰਤ ਕੌਰ, ਇਹ ਪੰਜ ਮੈਂਬਰ ਚੁਣੇ ਗਏ ਸੀਗੇ ਤੇ ਦੋ ਜਿਹੜੇ ਸਾਬਕਾ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਪਰ ਦੋਨਾਂ ਪ੍ਰਧਾਨਾਂ ਨੇ ਜੋ ਆਪਣਾ ਇਸ ਕਮੇਟੀ ਦੇ ਵਿੱਚੋਂ ਆਪਣੇ ਆਪ ਨੂੰ ਵੱਖ ਕਰ ਲਿਆ ਸੁਖਬੀਰ ਸਿੰਘ ਬਾਦਲ ਦੇ ਦਬਾਅ ਤੋਂ ਕਰਕੇ। ਸੋ ਉਸ ਤੋਂ ਬਾਅਦ ਇਹ ਪੰਜ ਮੈਂਬਰੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜੋ 15 ਲੱਖ ਦੇ ਕਰੀਬ ਇਹ ਭਰਤੀ ਕੀਤੀ। 18 ਮਾਰਚ ਤੋਂ ਇਹ ਭਰਤੀ ਸ਼ੁਰੂ ਹੋਈ ਔਰ ਇਹ ਭਰਤੀ 25 ਜੂਨ ਤੱਕ ਚੱਲੀ, ਜਿਸ ਤੋਂ ਬਾਅਦ ਡੈਲੀਗੇਟ ਚੁਣੇ ਗਏ। ਡੈਲੀਗੇਟਾਂ ਨੇ ਅੱਜ AkaliDal ਦੇ ਪ੍ਰਧਾਨ ਦੀ ਚੋਣ ਕੀਤੀ ਹੈ, ਜਿਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਜਿਹੜਾ ਕਿ ਉਹ ਚਰਚਾ ਵਿੱਚ ਚੱਲ ਰਿਹਾ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਖੁਦ ਪ੍ਰਧਾਨ ਬਣਨ ਤੋਂ ਪਿਛਲੇ ਦਿਨੀਂ ਇਨਕਾਰ ਕਰ ਦਿੱਤਾ ਸੀ। ਪਰ ਦੂਸਰੇ ਪਾਸੇ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਉਣ ਦੀਆਂ ਚਰਚਾਵਾਂ ਸੀ। ਸਤਵੰਤ ਕੌਰ ਨੇ ਵੀ ਪ੍ਰਧਾਨ ਬਣਨ ਤੋਂ ਆਪਣਾ ਪੈਰ ਪਿੱਛੇ ਖਿੱਚ ਲਿਆ। ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਨਾਇਆ ਗਿਆ ਔਰ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਪ੍ਰਧਾਨ ਦਾ ਅਹੁਦਾ ਸੰਭਾਲ ਲਿਆ। ਸੋ ਅੱਜ ਜਦੋਂ ਕਿ AkaliDal ਦੇ ਇਜਲਾਸ ਹੋਣਾ ਸੀਗਾ, ਉਸ ਤੋਂ ਪਹਿਲਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਸ ਦੇ ਵਿੱਚ ਵੀ ਜੋ ਇਜਲਾਸ ਕਰਨ ਵਾਸਤੇ ਵੀ ਸਥਾਨ ਨਹੀਂ ਦਿੱਤਾ, ਜੋ ਐਡਵੋਕੇਟ ਧਾਮੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਕੀ ਮੈਂਬਰਾਂ ਨੇ, ਜੋ ਇਹ ਸ਼੍ਰੋਮਣੀ ਕਮੇਟੀ ਸਾਰਿਆਂ ਦੀ ਸਾਂਝੀ ਹੈ, ਪਰ ਇਹ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਹ ਨਾ ਦੇਣ ਕਰਕੇ ਹੋਰ ਵੀ ਜਿਹੜੀ ਨਿਸ਼ਾਨੇ ਤੇ ਆ ਗਈ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਕਮੇਟੀ। ਸੋ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਇਹ ਬਹੁਤ ਨੀਵੀਂ ਸੋਚ ਔਰ ਮਾੜੀ ਸੋਚ ਕਰਕੇ ਹੀ ਇਹ ਅਜਿਹਾ ਹੋ ਰਿਹਾ, ਜੋ ਸਿੱਖ ਪੰਥ ਨੂੰ ਵੱਡੀ ਢਾਹ ਲੱਗ ਰਹੀ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬੀਬੀ ਸਤਵੰਤ ਕੌਰ, ਜਿਨ੍ਹਾਂ ਨੂੰ ਜਿਹੜਾ ਕਿ ਇਸੇ ਪਾਰਟੀ ਦਾ ਜਨਰਲ ਸਕੱਤਰ ਬਣਾਇਆ ਗਿਆ। ਸੋ ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਜਦੋਂ ਪ੍ਰਧਾਨ ਬਣਨ ਤੋਂ ਬਾਅਦ ਵੱਡੇ ਐਲਾਨ ਕਰ ਦਿੱਤੇ ਨੇ। ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਨ ਤੋਂ ਬਾਅਦ ਬੋਲਦਿਆਂ ਕਿਹਾ ਕਿ ਜੋ ਅੱਜ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ, ਵੱਖਰੇ ਚੁੱਲ੍ਹੇ ਨੂੰ ਇੱਕ ਕਰੋ, ਤੇ ਇਹ ਵੱਖਰਾ ਚੁੱਲ੍ਹਾ ਬਾਲਣ ਜਾ ਰਹੇ ਹਨ। ਸੋ ਆਪਣੇ ਹੱਥੀਂ ਲਿਖੇ ਹੁਕਮਨਾਮੇ ਦੀ ਕਾਪੀ ਦਾ ਪ੍ਰਿੰਟ ਵੀ ਨਾਲ ਲੈ ਕੇ ਆਏ ਸੀ, ਜਿਸ ਵਿੱਚ ਉਹਨਾਂ ਨੇ ਸਾਰਿਆਂ ਨੂੰ ਸਾਹਮਣੇ ਪੜ੍ਹ ਕੇ ਸੁਣਾਇਆ। ਉਹਨਾਂ ਨੇ ਕਿਹਾ ਕਿ ਵੱਖਰਾ ਚੁੱਲ੍ਹਾ ਜਿਹੜੇ ਇਹ ਵੱਖ ਹੋਏ ਧੜੇ ਨੇ ਇਕੱਠਾ ਕਰਨ ਵਾਸਤੇ ਜੋ ਸ਼ਾਮਾਂ ਨੂੰ ਹੀ ਆਪਣੇ ਅਸਤੀਫੇ ਦੇ ਦਿੱਤੇ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਆ ਕੇ ਉਹਨਾਂ ਨੇ ਇਹ ਸਾਰਾ ਚੁੱਲ੍ਹਾ ਖਤਮ ਕਰਨ ਦੀ ਗੱਲ ਕੀਤੀ ਸੀ। ਪਰ ਦੂਸਰੇ ਪਾਸੇ ਜੋ ਸੁਖਬੀਰ ਸਿੰਘ ਬਾਦਲ ਦਾ ਚੁੱਲ੍ਹਾ ਸੀ, ਉਹ ਆਪਣਾ ਚੁੱਲ੍ਹਾ ਲੈ ਕੇ ਭੱਜ ਗਏ ਤੇ ਉਹਨਾਂ ਨੇ ਇੱਕ ਕਮਰੇ ਵਿੱਚ ਜਾ ਕੇ ਤਾਲਾ ਲਾ ਲਿਆ ਤੇ ਅੰਦਰ ਬੈਠ ਗਏ ਔਰ ਉਹਨਾਂ ਦਾ ਚੁੱਲ੍ਹਾ ਜਿਹੜਾ ਹੁਣ ਉਹ ਖਤਮ ਹੋ ਗਿਆ ਹੈ, ਉਹ ਚੁੱਲ੍ਹਾ ਹੁਣ ਬਲ ਨਹੀਂ ਰਿਹਾ। ਉਸ ਚੁੱਲ੍ਹੇ ਦੇ ਜਿਹੜੇ ਤਿੰਨ ਸਟੈਂਡ ਨੇ, ਉਹ ਵੀ ਹੁਣ ਅਸੀਂ ਲੈਣ ਜਾ ਰਹੇ ਹਾਂ। ਤਿੰਨਾਂ ਸਟੈਂਡਾਂ ਦੇ ਉੱਪਰ ਉਹ ਚੁੱਲ੍ਹਾ ਖੜ੍ਹਾ ਹੈ। ਉਹ ਚੁੱਲ੍ਹਾ ਜਦੋਂ ਤਿੰਨ ਸਟੈਂਡ ਲੈ ਲਵਾਂਗੇ ਤਾਂ ਉਹ ਚੁੱਲ੍ਹਾ ਮਿੱਟੀ ਹੋ ਜਾਵੇਗਾ, ਉਹ ਚੁੱਲ੍ਹਾ ਡਿੱਗ ਜਾਵੇਗਾ, ਜਿਸ ਕਰਕੇ ਸਾਰੇ ਅਕਾਲੀ ਵਰਕਰਾਂ ਨੂੰ ਉਹਨਾਂ ਨੇ ਇਹ ਗੁਹਾਰ ਲਗਾਈ ਕਿ ਹੁਣ ਸਾਰੇ ਇਸ ਨਵੇਂ ਚੁੱਲ੍ਹੇ ਵਾਲੇ ਪਾਸੇ ਆ ਜਾਓ, ਉਹ ਚੁੱਲ੍ਹਾ ਹੁਣ ਖਤਮ ਹੋ ਗਿਆ ਹੈ। ਉਹ ਤਿੰਨ ਸਟੈਂਡ ਕਿਹੜੇ-ਕਿਹੜੇ ਨੇ, ਉਹਨਾਂ ਨੇ ਉਹ ਵੀ ਦੱਸਿਆ ਕਿ ਜੋ ਸੁਖਬੀਰ ਸਿੰਘ ਬਾਦਲ ਅੱਜ ਭੰਗੌੜਾ ਧੜਾ ਬਣ ਚੁੱਕਿਆ ਹੈ, ਉਸ ਦੇ ਕੋਲ ਤਿੰਨ ਜੋ ਸਟੈਂਡ ਨੇ। ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ, ਉਹ ਵੀ ਅਸੀਂ ਲੈ ਲਾਂਗੇ। ਦੂਸਰਾ ਜੋ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਏ, ਉਹ ਵੀ ਅਸੀਂ ਲੈ ਲਾਂਗੇ। ਔਰ ਤੀਸਰਾ ਜੋ ਅਕਾਲੀ ਦਲ ਦਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ, ਉਹ ਵੀ ਅੱਜ ਅਕਾਲੀ ਦਲ ਉਹਦੇ ਤੇ ਕਬਜ਼ਾ ਕਰ ਲਵੇਗਾ। ਸੋ ਸੁਖਬੀਰ ਸਿੰਘ ਬਾਦਲ ਲਈ ਬਹੁਤ ਵੱਡੀ ਚੁਣੌਤੀ ਹੋਵੇਗੀ। ਸੋ ਇਸ ਦੇ ਨਾਲ ਹੀ ਬੀਬੀ ਸਤਵੰਤ ਕੌਰ ਨੇ ਵੀ ਅਕਾਲੀ ਦਲ ਦੇ ਪ੍ਰਧਾਨ ਲਈ ਹਰਪ੍ਰੀਤ ਅਤੇ ਸਤਵੰਤ ਕੌਰ ਦੇ ਜੋ ਨਾਮ ਤੇ ਚਰਚਾ ਹੋਈ ਸੀ, ਉਸ ਤੋਂ ਬਾਅਦ ਅੱਜ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਐਸਾ ਜੋ ਭਾਸ਼ਣ ਦਿੱਤਾ ਜਿਸ ਵਿੱਚ ਸਾਰੇ ਲੋਕ ਭਾਵੁਕ ਹੋ ਗਏ ਔਰ ਉਹਨਾਂ ਦੇ ਭਾਸ਼ਣ ਸੁਣਨ ਤੋਂ ਬਾਅਦ ਲੋਕਾਂ ਦੀਆਂ ਅੱਖਾਂ ਦੇ ਵਿੱਚ ਜੋ ਅੱਥਰੂ ਆ ਰਹੇ ਸੀਗੇ। ਸਤਵੰਤ ਕੌਰ ਨੇ ਕਿਹਾ ਕਿ ਉਹ ਸ਼ਾਇਦ ਇਹ ਜ਼ਿੰਮੇਵਾਰੀ ਪ੍ਰਵਾਨ ਨਹੀਂ ਕਰਨਗੇ। ਦੂਜੇ ਪਾਸੇ ਹਰਪ੍ਰੀਤ ਸਿੰਘ ਨੇ ਜੋ 8 ਅਗਸਤ ਨੂੰ ਆਪਣੇ ਸੋਸ਼ਲ ਮੀਡੀਆ ਉੱਤੇ ਇਹ ਲਿਖਿਆ ਸੀ ਕਿ ਪੰਜ ਮੈਂਬਰੀ ਕਮੇਟੀ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਬੀਬੀ ਸਤਵੰਤ ਕੌਰ ਦੇ ਮੁਕਾਬਲੇ ਵਿੱਚ ਮੈਂ ਪ੍ਰਧਾਨਗੀ ਦੀ ਦੌੜ ਵਿੱਚ ਸ਼ਾਮਲ ਨਹੀਂ ਹਾਂ, ਇਸ ਲਈ ਮੇਰਾ ਨਾਮ ਪ੍ਰਧਾਨ ਲਈ ਨਾ ਵਿਚਾਰਿਆ ਜਾਵੇ, ਕਿਉਂਕਿ ਉਹ ਸ਼ਹੀਦ ਦੀ ਬੇਟੀ ਔਰ ਉਸ ਦਾ ਹੱਕ ਬਣਦਾ ਹੈ, ਜੋ ਪਿਛਲੇ ਅਕਾਲੀ ਦਲ ਦੇ ਵੱਲੋਂ ਉਸ ਨੂੰ ਨਹੀਂ ਪਛਾਣਿਆ ਗਿਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਬੀਬੀ ਸਤਵੰਤ ਕੌਰ ਨੂੰ ਅਕਾਲੀ ਦਲ ਦੀ ਵਾਗਡੋਰ ਦਈਏ। ਸੋ ਮੀਡੀਆ ਰਿਪੋਰਟਾਂ ਮੁਤਾਬਕ ਬਾਗੀ ਧੜੇ ਦੇ ਕੁਝ ਆਗੂ ਸਤਵੰਤ ਕੌਰ ਦੇ ਪੱਖ ਵਿੱਚ ਸਨ ਅਤੇ ਕੁਝ ਗਿਆਨੀ ਹਰਪ੍ਰੀਤ ਸਿੰਘ ਦੇ ਪੱਖ ਵਿੱਚ। ਜ਼ਿਕਰਯੋਗ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੋ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਸੁਣਾਉਣ ਵਾਲੇ ਸਿੰਘ ਸਾਹਿਬਾਨਾਂ ਵਿੱਚ ਸ਼ਾਮਲ ਸਨ, ਉਸ ਵੇਲੇ ਉਹ ਦਮਦਮਾ ਸਾਹਿਬ ਦੇ ਜਥੇਦਾਰ ਸਨ। ਸੋ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾ ਕੇ ਜੋ ਅਹਿਮ ਰੋਲ ਅਦਾ ਕੀਤਾ ਸੀ ਔਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹੀ ਸੀ ਕਿ ਮੈਂ ਸਿਧਾਂਤਾਂ ਨਾਲ ਖੜਾਂਗਾ, ਮੈਂ ਕਦੇ ਵੀ ਤੇਰੇ ਨਾਲ ਨਹੀਂ ਖੜਾਂਗਾ। ਸੁਖਬੀਰ ਸਿੰਘ ਬਾਦਲ, ਜਿਹੜਾ ਕਿ ਤੂੰ ਆਪਣੇ ਨਿੱਜੀ ਜੋ ਰਾਜਨੀਤੀ ਕਰਕੇ ਜੋ ਪੰਜਾਬ ਦੀ ਸਿੱਖ ਪਾਰਟੀ, ਜੋ ਪੰਜਾਬ ਦੀ ਪੰਥਕ ਪਾਰਟੀ ਨੂੰ ਢਾਹ ਲਾਈ ਏ, ਹੁਣ ਅਸੀਂ ਇਸ ਨੂੰ ਬਚਾਉਣ ਵਾਸਤੇ ਆਏ ਹਾਂ। ਸੋ ਸ਼੍ਰੋਮਣੀ ਅਕਾਲੀ ਦਲ ਜੋ ਨਵਾਂ ਹੋਂਦ ਵਿੱਚ ਆਇਆ ਹੈ, ਉਸ ਤੋਂ ਪਹਿਲਾਂ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਵੱਡੇ ਐਲਾਨ ਕੀਤੇ ਨੇ ਕਿ ਪੰਜਾਬ ਦੀ ਰਾਜਧਾਨੀ ਜੋ ਪਹਿਲਾਂ ਖਾਲਸਾ ਰਾਜ ਸਮੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੋਇਆ ਕਰਦੀ ਸੀ, ਉਹ ਅੰਮ੍ਰਿਤਸਰ ਸਾਹਿਬ ਅਸੀਂ ਰਾਜਧਾਨੀ ਬਣਾਵਾਂਗੇ। ਉਸ ਦੇ ਨਾਲ ਹੀ ਪਾਣੀਆਂ ਦੇ ਮੁੱਦੇ ਉੱਪਰ ਜੋ ਸ਼੍ਰੀ ਅਨੰਦਪੁਰ ਦਾ ਫੈਸਲਾ ਹੋਇਆ ਸੀ, ਉਸ ਨੂੰ ਅਸੀਂ ਲਾਗੂ ਕਰਾਵਾਂਗੇ ਔਰ ਪੰਜਾਬੀ ਬੋਲਦੇ ਇਲਾਕੇ ਉਹ ਪੰਜਾਬ ਵਿੱਚ ਵਾਪਸ ਲੈ ਕੇ ਆਵਾਂਗੇ ਔਰ ਪੰਜਾਬ ਦੀਆਂ ਹੱਦਾਂ ਅਸੀਂ ਪਹਿਲਾਂ ਨਾਲੋਂ ਵਧਾਵਾਂਗੇ। ਜੋ ਸਾਡੇ ਤੇ ਕੇਂਦਰ ਸਰਕਾਰ ਨੇ ਧੱਕਾ ਕਰਕੇ, ਕੇਂਦਰ ਸਰਕਾਰ ਨੇ ਜੋ ਹਰਿਆਣਾ ਔਰ ਪੰਜਾਬ ਤੋਂ ਹਿਮਾਚਲ ਅਲੱਗ ਕੀਤੇ ਨੇ, ਅਸੀਂ ਉਹਨੂੰ ਵੀ ਦੁਬਾਰਾ ਜਿਹੜਾ ਕਿ ਆਪਣੇ ਪੰਜਾਬ ਵਿੱਚ ਪੰਜਾਬੀ ਬੋਲਦੇ ਆਪਣੇ ਭਰਾਵਾਂ ਨੂੰ ਪੰਜਾਬ ਨਾਲ ਜੋੜਾਂਗੇ।